ਦੋਰਾਹਾ ਦੇ ਨੇੜਲੇ ਪਿੰਡ ਬਿਲਾਸਪੁਰ 'ਚ ਜ਼ਮੀਨੀ ਵਿਵਾਦ ਨੂੰ ਲੈ ਕੇ ਐਸਜੀਪੀਸੀ ਅਤੇ ਡੇਰਾ ਮਹੰਤ ਪ੍ਰਬੰਧਕਾਂ ਵਿਚਾਲੇ ਖੂਨੀ ਝੜਪ ਹੋ ਗਈ। ਜ਼ਮੀਨ ਦੇ ਕਬਜ਼ੇ ਨੂੰ ਲੈ ਕੇ ਦੋਨਾਂ ਧਿਰਾਂ ਸਾਹਮਣੇ ਆਹਮਣੇ ਹੋ ਗਈਆਂ। ਉੱਥੇ ਹੀ ਇਸ ਘਟਨਾ 'ਚ ਦੋਨਾਂ ਧਿਰਾਂ ਦੇ ਇੱਕ ਦਰਜਨ ਤੋਂ ਜ਼ਿਆਦਾ ਲੋਕ ਜ਼ਖਮੀ ਹੋ ਗਏ। ਉੱਥੇ ਹੀ ਸਾਰੇ ਜ਼ਖਮੀਆਂ ਨੂੰ ਹਸਪਤਾਲ ਦਾਖਲ ਕਰਾਇਆ। ਉੱਥੇ ਹੀ ਮੌਕੇ ਤੇ ਐਸਜੀਪੀਸੀ ਪ੍ਰਧਾਨ ਵੀ ਪੁੱਜੇ ਅਤੇ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਉਹ ਵਿੱਚ ਦੱਸ ਦਿਓ।
ਮੇਰਾ ਨਾਮ ਕਰਮਜੀਤ ਲੱਸੀ।
ਇਹ ਪੂਰਾ ਮਸਲਾ ਕੀ ਹੈ ਜਿਹੜੀ ਜ਼ਮੀਨ ਨੂੰ ਲੈ ਕੇ ਅੱਜ ਵਿਵਾਦ ਹੋਇਆ?
ਜ਼ਮੀਨ ਮੈਂ ਅਹ, ਜਿਸ ਤਰ੍ਹਾਂ ਹੁਣ ਅਹ, ਦਿੱ- ਦਿੱਤੇ ਆ ਬਿਆਨ ਪਹਿਲਾਂ, ਤੇ ਇਹ ਜ਼ਮੀਨ ਕੋਈ ਦੋ ਸੌ ਢਾਈ ਸੌ ਸਾਲ ਪਹਿਲਾਂ ਇਹ ਮਹਾਰਾਜਾ ਸਾਹਿਬ ਸਿੰਘ ਨੇ ਸਾ- ਦਾਨ ਕੀਤੀ ਸਾਡੇ ਬਜ਼ੁਰਗਾਂ ਨੂੰ, ਮਤਲਬ ਮਹੰਤਾਂ ਨੂੰ। ਉੱਥੇ ਜਗ੍ਹਾ ਤੇ ਸਮਾਧ ਬਣੀ ਹੋਈ ਆ, ਸਮਾਧ ਬਾਬਾ ਕੇਸਰਦਾਸ, ਜਿਹਦੇ ਨਾਂ ਤੇ ਲਿਖਤ ਵੀ ਹੋਈ ਆ। ਉਸ ਟਾਈਮ ਦੀ ਲਿਖਤ ਆ ਸਾਡੇ ਕੋਲ, ਉਰਦੂ ਦੀਆਂ, ਠੀਕ ਹੈ, ਲਿਖਤਾਂ ਨੇ। ਤੇ ਇਹ ਅਚਾਨਕ ਹੀ ਆ ਕੇ ਪਤਾ ਨਹੀਂ ਅ, ਉੱਨੀ ਸੌ ਪੰਜਾਹ ਜਾਂ ਸੱਠ ਦੇ ਵਿੱਚ ਕਿਵੇਂ ਗੁਰੂ ਗ੍ਰੰਥ ਸਾਹਿਬ ਦਾ ਇਹ 'ਚ ਬਿਰਵਾ ਪੈਂਦਾ। ਉਸ ਤੋਂ ਬਾਅਦ ਇਹ ਦਾਅਵਾ ਕਰਦੇ ਆ ਵੀ ਇਹ ਗੁਰੂ ਗ੍ਰੰਥ ਸਾਹਿਬ ਦੀ ਇਹ ਜ਼ਮੀਨ ਹੈ ਤੇ ਇਹ ਸਾਡਾ ਮੰਜੀ ਸਾਹਿਬ ਦੀ ਗੁਰ- ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ। ਜਦੋਂ ਕਿ ਕੇਸ ਚੱਲੇ, ਕੇਸ ਅਸੀਂ ਜਿੱਤੇ, ਕਿਸੇ ਚੋਂ ਵੀ ਜਿੱਤੇ, ਕਿਸੇ ਅਸੀਂ ਕਿਤੇ, ਮਤਲਬ ਅਦਾਲਤ ਨੇ ਕੋਈ ਸਿੱਧਾ ਇਹਨਾਂ ਨੂੰ ਇਹ ਨਹੀਂ ਦਿੱਤਾ ਵੀ ਤੁਸੀਂ ਇਸ ਜ਼ਮੀਨ ਦੇ ਕਾਬਜ਼ ਹੋ, ਮਤਲਬ ਤੁਸੀਂ ਇਹਦੇ ਹੱਕਦਾਰ ਬਣ ਗਏ। ਠੀਕ ਹੈ ਜੀ।
ਇੰਨੀ ਪੁਰਾਣੀ ਜ਼ਮੀਨ ਦਾ ਅੱਜ ਅਚਾਨਕ ਕਿਉਂ ਇਹ?
ਨਹੀਂ, ਇਹ ਅ, ਅੱਜ ਨਹੀਂ ਅਚਾਨਕ ਹੋਇਆ ਸੀ। ਇਹ ਦੋ ਹਜ਼ਾਰ ਦਸ ਚ ਵੀ ਪਹਿਲਾਂ ਇਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ। ਉਸ ਟਾਈਮ ਇਹਨਾਂ ਦਾ ਜਦੋਂ ਇਹ ਅ, ਇਹਨਾਂ ਨੇ ਦਾਅਵਾ ਕੀਤਾ ਵੀ ਅਸੀਂ ਅ, ਕੇਸ ਚੱਲਦੇ ਚੱਲਦੇ ਆ ਗਏ ਸੀਗੇ, ਕਿਉਂ ਟਾਈਮ ਇਹਨਾਂ ਦਾ ਪੂਰਾ ਹੋ ਰਿਹਾ ਸੀਗਾ, ਜੋ ਵੀ ਦਸ ਸਾਲ ਹੁੰਦਾ ਕਬਜ਼ਾ ਉਹਦੇ ਅੰਦਰ ਅੰਦਰ ਕਰਨਾ ਹੁੰਦਾ। ਅਚਾਨਕ ਹੀ ਇਹ ਕੋਈ ਸਰ- ਕੋਈ ਗਵਰਨਮੈਂਟ ਦਾ ਵੱਲੋਂ ਅ, ਅਦਾਲਤ ਦਾ ਕੋਈ ਫੈਸਲਾ ਨਹੀਂ ਸੀਗਾ। ਅਚਾਨਕ ਹੀ ਆ ਕੇ ਇਹ ਪਿੰਡ ਦੇ ਬੰਦਿਆਂ ਨੂੰ ਕੁਛ ਨੂੰ ਨਾਲ ਲੈ ਕੇ ਇਹ ਆ ਕੇ ਕਾਬਜ਼ ਹੋ ਜਾਂਦੇ ਨੇ ਉੱਥੇ। ਬਾਅਦ ਚ ਉਹੀ ਜਿਹੜਾ ਕੇਸ ਚੱਲਦਾ ਇਹਨਾਂ ਦਾ, ਉਹ ਡ- ਉੱਥੇ ਪਹੁੰਚਦੇ ਨੇ, ਡਿਸਮਿਸ ਐਂਡ ਡਿਫਾਲਟ ਹੋ ਜਾਂਦਾ, ਜਿਹੜੀ ਸਾਡੇ ਕੋਲ ਨਕਲ ਹੈਗੀ ਆ। ਠੀਕ ਹੈ ਜੀ। ਫਿਰ ਅਸੀਂ ਉਸ ਟਾਈਮ ਉਸ ਟਾਈਮ ਵੀ ਝਗੜਾ ਹੁੰਦਾ ਸਾਡਾ ਝਗੜਾ, ਉਹ ਝਗੜੇ ਦਾ ਕੇਸ ਚੱਲ ਰਹੇ ਸੀਗੇ। ਉਹ ਝਗੜੇ ਦੇ ਕੇਸ 'ਚ ਅਸੀਂ ਵੀ ਜਿੱਤੇ ਥੱਲੇ, ਫਿਰ ਇਹਨਾਂ ਦੇ ਫੇਵਰ 'ਚ ਵੀ ਹੋਇਆ। ਹੁਣ ਉਹ ਕੇਸ ਚੱਲਦਾ ਹਾਈ ਕੋਰਟ।
ਜਿਹਦੇ ਇਹਨਾਂ ਨੂੰ ਸੰਮਣ ਹੋਏ ਜਾਂ ਲੇਟ ਹੋ ਗਏ ਉਹਨੂੰ, ਜਿਹਦੇ 'ਚ ਇਹ ਕਹਿ ਰਹੇ ਸੀਗੇ, ਇਹਨਾਂ ਨੇ ਆ- ਜਾ ਕੇ ਡੀਸੀ ਦੇ ਦਰਖਾਸਤ ਦੇਤੀ। ਡੀਸੀ ਸਾਹਿਬ ਨੇ ਸਾਨੂੰ ਉੱਨੀ ਤਰੀਕ ਦਿੱਤੀ, ਉੱਨੀ ਤਰੀਕ ਦੀ ਸਾਨੂੰ ਚਿੱਠੀ ਆਈ ਵੀ ਉੱਨੀ ਤਰੀਕ ਨੂੰ ਆਓ ਤੁਸੀਂ। ਉੱਨੀ ਤਰੀਕ ਨੂੰ ਸਾ- ਅਸੀਂ ਗਏ, ਸਾਡੇ ਵਕੀਲ ਸਾਹਿਬ ਗਏ, ਉੱਥੇ ਉਹਨਾਂ ਨੇ ਪ੍ਰੋਪਰ ਸਾਰਾ ਕੇਸ ਦੀ ਡਿਟੇਲ ਦਿੱਤੀ ਵੀ ਆਹ ਨੰਬਰ ਸਾਡਾ, ਆਹ ਕੇਸ ਸਾਡੇ ਅੱਠਵੇਂ ਮਹੀਨੇ ਦੀ ਸੱਤ ਤਰੀਕ ਸਾਡੀ ਪਈ ਹੋਈ ਆ, ਠੀਕ ਹੈ। ਉਸ ਤੋਂ ਬਾਅਦ ਫਿਰ ਡੀਸੀ ਸਾਹਿਬ ਨੇ ਸਾਨੂੰ ਤਿੰਨ ਸੱਤ ਦੀ ਤਿੰਨ ਜੁਲਾਈ ਦੀ ਤਿੰਨ ਜੁਲਾਈ ਦੋ ਹਜ਼ਾਰ ਚੌਵੀ ਦੀ ਡੇਟ ਦੇਤੀ ਆ, ਠੀਕ ਹੈ, ਵੀ ਸਾਨੂੰ ਦੋਨਾਂ ਧਿਰਾਂ ਨੂੰ ਬੁਲਾਇਆ ਸੀ। ਤੇ ਉਹ ਇਹਨਾਂ ਨੇ ਉਹ ਵੀ ਉਹਦਾ ਇੰਤਜ਼ਾਰ ਨਹੀਂ ਕੀਤਾ, ਉਹਦੀ ਵੇਟ ਨਹੀਂ ਕੀਤੀ। ਪਤਾ ਨਹੀਂ ਇਹਨਾਂ ਨੂੰ ਕਿਸ ਚੀਜ਼ ਦੀ ਕਾਹਲੀ ਸੀਗੀ, ਠੀਕ ਹੈ। ਜੇ ਤੁਹਾਡੇ ਸਾਰਾ ਕੁਝ ਤੁਹਾਡੀ ਫੇਵਰ 'ਚ ਹੈ, ਤੁਸੀਂ ਕਾਹਲੀ ਕਿਉਂ ਕਰਦੇ ਹੋ? ਤੁਸੀਂ ਕਿਉਂ ਉਲੰਘਣਾ ਕਰਦੇ ਹੋ ਤੁਸੀਂ ਗਵਰਨਮੈਂਟ ਦੇ ਰੂਲਾਂ ਦੀ?
ਤੁਹਾਡੇ ਘਰ ਦੇ ਕਿੰਨੇ ਬੰਦੇ ਜ਼ਖਮੀ ਹੋਏ ਨੇ?
ਸਾਡੀ ਧਿਰ ਦੇ ਛੇ ਤਾਂ ਦੇਖੋ ਜੀ ਸੀਰੀਅਸ, ਮਤਲਬ ਇੱਥੇ ਸਾਰਾ ਅ, ਜਿਹੜੇ ਹਸਪੀਟਲ 'ਚ ਆ। ਬਾਕੀ ਚਾਰ ਪੰਜ ਕੁਝ ਲੇਡੀਜ਼ ਹੈਗੀਆਂ, ਦੋ ਤਿੰਨ ਦੋ ਤਿੰਨ ਬੰਦੇ ਉਹ ਪਿੰਡ ਪਿੰਡ ਹੀ ਹੈਗੇ, ਮਤਲਬ ਲੜਕੇ, ਮਤਲਬ ਛੋਟੀਆਂ ਮੋਟੀਆਂ ਸੱਟਾਂ ਲੱਗੀਆਂ ਉਹਨਾਂ ਨੂੰ।
ਕਿਹੜੇ ਵੈਪਨ ਯੂਜ਼ ਕੀਤੇ ਗਏ ਨੇ?
ਉਹ ਉਹ ਤਾਂ ਹੁਣ ਨਾਲ ਕਿਰਪਾਨਾਂ ਲੈ ਕੇ ਆਏ ਸੀਗੇ ਜੀ। ਤੁਸੀਂ ਮ- ਮਤਲਬ ਮੈਂ ਸਵੇਰੇ ਜਿਵੇਂ ਅ, ਦੋਰਾਹੇ ਤੋਂ ਆਇਆ, ਪੂਰੀ ਨਾ ਗੱਡੀ ਉਹਨਾਂ ਨੇ ਭਰੀ ਹੋਈ ਸੀ ਡਾਂਗਾਂ ਦੀ ਔਰ ਟਾਕੂਏ, ਪਤਾ ਨਹੀਂ ਕੀ ਕੀ ਚੀਜ਼ਾਂ ਸੀਗੀਆਂ ਨਾਲ। ਜਿਹੜੀਆਂ ਕਿਰਪਾਨਾਂ ਉਹ ਕਹਿੰਦੇ ਨੇ ਅਸੀਂ ਚਲਾਈਆਂ, ਉਹ ਕਿਰਪਾਨਾਂ ਉਹਨਾਂ ਕੋਲ ਹੀ ਸੀਗੀਆਂ। ਸਾਡੇ ਬੰਦਿਆਂ ਨੇ ਉਲਟਾ ਫੜੀਆਂ ਨੇ ਉੱਥੋਂ ਤੇ ਉਹ ਸਾਡੇ ਉੱਤੇ ਇਲਜ਼ਾਮ ਲਗਾਤਾ ਵੀ ਤੁਸੀਂ ਕਿਰਪਾਨਾਂ ਲੈ ਕੇ ਆਏ। ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਅਚਾਨਕ ਅਸੀਂ ਕਿੱਥੋਂ ਉਹ, ਉਹ, ਕਿਰਪਾਨਾਂ ਲੈ ਆਏ।
ਉਹ ਐਲੀਗੇਸ਼ਨ ਲਾ ਰਹੇ ਕਿ ਪੈਟਰੋਲ ਪੰਪ ਬਣਾ ਕੇ ਰੱਖੇ ਹੋਏ ਸੀ ਤੁਹਾਡੇ ਤੇ।
ਦੱਸੋ ਜੀ ਕਿੱਥੇ ਚੱਲਿਆ? ਅਗਰ ਉਹਨਾਂ ਕੋਲ ਕੋਈ ਹੈਗਾ, ਅਗਰ ਉਹਨਾਂ ਕੋਲ ਵੀਡੀਓ ਹੈ, ਸਬੂਤ ਦੇਣ ਸਾਹਮਣੇ ਵੀ ਆਹ ਅਸੀਂ ਪੈਟਰੋਲ ਪੰਪ ਚਲਾਤੇ ਜੀ ਉਹਨਾਂ ਦੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਤਾਂ ਅਸੀਂ ਜਿਹੜੇ ਦੇਖੋ ਜੀ ਇਸ ਇਸ ਅ, ਜਿਹੜੀ ਜ਼ਮੀਨ ਦੇ ਉੱਤੇ ਛੇ ਪਰਿਵਾਰ ਨੇ ਸੇਵਾਦਾਰ, ਜਿਹੜੇ ਉੱਥੇ ਮੰਦਿਰ ਬਣਿਆ ਹੋਇਆ ਬਾਬੇ ਦਾ ਔਰ ਅ, ਡੇਰਾ ਸਾਹਿਬ ਬਣਿਆ ਹੋਇਆ, ਉਹਦੀ ਸੇਵਾ ਕਰਦੇ ਨੇ। ਉਹਦੀ ਜ਼ਮੀਨ ਦੀ ਜੋ ਵੀ ਥੋੜੀ ਬਹੁਤ ਆਮਦਨ ਆਉਂਦੀ ਆ, ਆਹ ਪਿੰਡ ਦੇ ਖੜੇ ਨੇ ਵੀ ਕਿੰਨੀ ਕੁ ਆਮਦਨ ਹੋਊਗੀ, ਸਾਰਿਆਂ ਨੇ ਵੰਡ ਕੇ ਆਪਣਾ ਉਹਦੀ ਸੇਵਾ ਤੇ ਲਾ ਦਿੰਦੇ ਆ ਜ਼ਿਆਦਾਤਰ ਤਾਂ, ਠੀਕ ਹੈ। ਸਾਡਾ ਤਾਂ ਇਹ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ। ਇਹ ਤਾਂ ਕਦੇ ਵੀ ਚੱਕ ਕੇ ਆ ਜਾਂਦੇ ਨੇ ਆਪਣਾ, ਕਿਉਂ ਹੁਣ ਮੈਂ ਚਲੋ ਸਭ ਤਾਂ ਨਹੀਂ ਵਰਤਦਾ ਵੀ ਕਿੱਥੋਂ ਪੈਸਾ ਇਹ ਲਿਆ ਕੇ ਸਾਡੇ ਤੇ ਲਾਈ ਜਾਂਦੇ ਨੇ। ਅਸੀਂ ਤਾਂ ਉਹਦੇ ਤੋਂ ਕਮਾ ਕੇ ਉੱਥੇ ਲਗਾਉਂਦੇ ਆ, ਆਪਣਾ ਗੁਜ਼ਾਰਾ ਵੀ ਕਰਦੇ ਆ ਔਰ ਡੇਰੇ ਦੀ ਸੰਭਾਲ ਵੀ ਕਰਦੇ ਆ। ਔਰ ਡੇਰਾ ਤੁਸੀਂ ਜਾ ਕੇ ਦੇਖੋ, ਅਸੀਂ ਉੱਥੇ ਜੇ ਕੁਝ ਨਸ਼ਾ ਕਰਦੇ ਹੋਈਏ ਤਾਂ ਅਸੀਂ ਡਰੇ- ਡੇਰੇ ਦੀ ਇਹ ਹਾਲਤ ਤੁਸੀਂ ਜਾ ਕੇ ਦੇਖੋ, ਕਿੰਨਾ ਵਧੀਆ ਤੁਹਾਨੂੰ ਲੱਗੇਗਾ ਵੀ ਹਾਂ ਕੋਈ ਡੇਰਾ ਸੰਭਾਲ ਰਹੇ ਨੇ।
ਕੀ ਨਾਮ ਤੁਹਾਡੇ?
ਮੈਂ ਵਿਜੇ ਸਿੰਘ, ਐਡੀਸ਼ਨਲ ਸਕੱਤਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ।
ਤੇ ਕੀ ਮਸਲਾ ਹੋਇਆ ਜੀ?
ਮਸਲਾ ਕੁਛ ਨਹੀਂ ਜੀ, ਸਾਡੀ ਜ਼ਮੀਨ ਜਿਹੜੀ ਉਹ ਅ, ਸਾਡੇ ਹੱਕ 'ਚ ਹੋਈ ਹਾਈ ਕੋਰਟ ਵੱਲੋਂ, ਸੁਪਰੀਮ ਕੋਰਟ, ਸਾਰੇ ਫੈਸਲੇ ਸੰਸਥਾ ਦੇ ਹੱਕ 'ਚ ਨੇ। ਤੇ ਜ਼ਮੀਨ ਜਿਹੜੀ ਆ ਅ, ਗੁਰਦੁਆਰਾ ਮੰਜੀ ਸਾਹਿਬ ਦੇ ਨਾਲ ਅਟੈਚ ਆ। ਅੱਜ ਦੀ ਇਹ ਤਾਂ ਹੈਗੀ ਸਾਡੀ ਆ, ਅਸੀਂ ਕੋਈ ਕਬਜ਼ਾ ਲੈਣ ਥੋੜਾ ਆਏ ਆ, ਅਸੀਂ ਤੇ ਆਪਣੀ ਜ਼ਮੀਨ ਨੂੰ ਵਾਹੁਣ ਆਏ। ਜੇ ਅੱਗੋਂ ਉਹ ਸਾਨੂੰ ਖਲੋਤਿਆਂ ਸਾਨੂੰ ਕਿਰਪਾਨਾਂ ਮਾਰੀਆਂ ਉਹਨਾਂ ਨੇ, ਰੱਜੇ ਨਸ਼ੇ ਦੇ ਨਾਲ ਉਹਨਾਂ ਨੇ ਕਿਰਪਾਨਾਂ ਚਲਾਈਆਂ, ਸਾਡੇ ਮੇਰੇ ਮੁਲਾਜ਼ਮ ਵੀ ਜ਼ਖਮੀ ਕੀਤੇ ਆ ਔਰ ਮੈਨੂੰ ਵੀ ਜ਼ਖਮੀ ਕੀਤਾ।
ਸਕੱਤਰ ਸਾਹਿਬ, ਕਿੰਨੀ ਜ਼ਮੀਨ ਹੈ ਜੀ ਉਹ?
ਅ, ਸਾਢੇ ਇੱਕੀ ਕਿੱਲੇ।
ਤੇ ਉਹਨਾਂ ਦੇ ਕਬਜ਼ੇ ਜਿਹੜੇ ਕਹਿ ਰਹੇ ਨੇ ਕਿ ਲੋਕ ਬੈਠੇ ਨੇ, ਉਹ ਕੌਣ ਨੇ?
ਉਹ ਪਿੰਡ ਦੇ ਹੈਗੇ ਨੇ ਕੋਈ ਮ- ਆਪਣੇ ਆਪ ਨੂੰ ਮਹੰਤ ਕਹਿੰਦੇ ਨੇ ਹਾਂਜੀ। ਤੇ ਉਹ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਹੋ ਗਿਆ, ਹਾਈ ਕੋਰਟ ਦਾ ਫੈਸਲਾ ਹੋ ਗਿਆ, ਨਾਲੇ ਅ, ਗੁਰੂ ਗ੍ਰੰਥ ਸਾਹਿਬ ਦੇ ਨਾਮ ਜ਼ਮੀਨ ਹੈ, ਕੋਈ ਬੰਦੇ ਦੇ ਨਾਂ ਥੋੜਾ, ਕਿਸੇ ਦੇ ਨਾਂ ਨਾ ਨਿੱਜੀ ਹੈ ਕਿਸੇ ਦੀ।
ਜਿੰਨੇ ਤੁਸੀਂ ਮੁਲਾਜ਼ਮ ਵੇਖਿਓ, ਇਹ ਕੋਈ ਨਿੱਜੀ ਥੋੜਾ ਆਏ ਨੇ, ਇਹ ਤਾਂ ਸੰਸਥਾ ਦੇ ਮੁਲਾਜ਼ਮ ਨੇ।
ਜਦੋਂ ਅੱਜ ਆਪਾਂ ਤਾਂ ਗਏ ਸੀ ਵਾਹੁਣ ਵਾਸਤੇ ਜੀ, ਕੋਈ ਪੁਲਿਸ ਫੋਰਸ ਨਾਲ ਸੀ ਜਾਂ ਆਪਣੀ ਟੀਮ ਸੀ?
ਜੀ। ਨਹੀਂ ਜੀ, ਪੁਲਿਸ ਫੋਰਸ ਸਾਡੇ ਨਾਲ ਨਹੀਂ ਸੀ।
ਤੇ ਫਿਰ ਕੀ ਹੋਇਆ ਕੀ ਫਿਰ ਉੱਥੇ?
ਕੁਛ ਵੀ ਨਹੀਂ, ਉਹ ਕੋਈ ਗਲ ਪੈ ਗਏ ਜੀ। ਅਸੀਂ ਤੇ ਖਲੋਤੇ ਆ ਜੀ, ਅਸੀਂ ਤੇ ਜ਼ਮੀਨ ਦੇ ਵਿੱਚ ਵੀ ਨਹੀਂ ਵੜੇ, ਖਲੋਤੇ ਆ ਤੇ ਉਹ ਸਾਡੇ ਗਲ ਪੈ ਗਏ, ਕਿਰਪਾਨਾਂ ਮਾਰੀਆਂ ਸਾਨੂੰ, ਨੰਗੀਆਂ ਕਿਰਪਾਨਾਂ, ਰੱਜੇ ਨਸ਼ੇ ਦੇ ਨਾਲ। ਇਹ ਕੋਈ ਕਾਨੂੰਨ ਥੋੜਾ ਹੈ। ਇਹ ਤਾਂ ਮੇਰੇ ਪੰਦਰਾਂ ਮੁਲਾਜ਼ਮ ਜ਼ਖਮੀ ਹੋਏ ਘੱਟੋ ਘੱਟ, ਜਿਨ੍ਹਾਂ ਦੇ ਹ- ਹੱਥ ਬਾਹਾਂ ਜਿਹੜੀਆਂ, ਸੌਰੀ, ਜਿਹੜੀਆਂ ਉਂਗਲਾਂ ਕਈ ਉਹ ਨਾਲੋਂ ਲ- ਲੱਥ ਗਈਆਂ, ਅੰਗੂਠੇ ਲੱਥ ਗਈਆਂ।
ਤੇ ਕੌਣ ਕੌਣ ਜਿਹੜੇ ਜ਼ਖਮੀ ਹੋਏ ਨੇ?
ਪਰ ਜਿਹੜੇ ਪੈਟਰੋਲ ਬੰਬ ਜਿਹੜੇ ਨੇ ਉਹਨਾਂ ਨੇ ਪਹਿਲੋਂ ਬਣਾ ਕੇ ਰੱਖੇ ਸੀ, ਉਹ ਸਾਡੀਆਂ ਗੱਡੀਆਂ ਤੇ ਵੀ ਉਹਨੇ ਚਲਾਏ ਨੇ, ਸਾਡੇ ਤੇ ਵੀ ਚਲਾਏ ਨੇ, ਸਾਡੇ ਟਰੈਕਟਰਾਂ ਤੇ ਵੀ ਚਲਾਏ ਨੇ। ਇਹ ਟਰੈਕਟਰ ਧੰਨ ਗੁਰੂ ਰਾਮਦਾਸ ਜੀ ਦੇ ਨੇ, ਗੁਰੂ ਘਰਾਂ ਦੇ ਨੇ, ਕੋਈ ਅਹ, ਕਿਸੇ ਨਿੱਜੀ ਟਰੈਕਟਰ ਥੋੜਾ ਕਿਸੇ ਦਾ ਹੈ, ਗੁਰੂ ਘਰਾਂ ਦੇ ਟਰੈਕਟਰ ਸੀ। ਅਸੀਂ ਤਾਂ ਆਪਣੀ ਜ਼ਮੀਨ ਵਾਹੁਣ ਆਏ ਆ।
ਤੇ ਹੁਣ ਮੰਗ ਕੀ ਕਰਦੇ ਹੋ?
ਮੰਗ ਪ੍ਰਸ਼ਾਸਨ ਤੋਂ ਇਹ ਆ ਵੀ ਸਾਡੀ ਜ਼ਮੀਨ ਸਾਨੂੰ ਦਿੱਤੀ ਜਾਵੇ, ਇਹਨਾਂ ਤੋਂ ਲੈ ਕੇ ਇਹਨਾਂ ਦੇ ਪਰਚੇ ਕੀਤੇ ਜਾਣ। ਇਹ ਗੁਰੂ ਰਾਮਦਾਸ ਨੂੰ ਸਮਰਪਿਤ ਹੋ ਕੇ ਜਿਹੜੀ ਆ ਇਹ ਪ੍ਰਸ਼ਾਸਨ ਨੂੰ ਇਹ ਸਾਰਾ ਕੁਝ ਕਰਨਾ ਚਾਹੀਦਾ। ਮੀਡੀਆ ਨੂੰ ਵੀ ਮੇਰੀ ਬੇਨਤੀ ਹੈ ਵੀ ਉਹ ਵੀ ਤਗੜੇ ਹੋ ਕੇ ਇਹ ਗੁਰੂ ਰਾਮਦਾਸ ਦੇ ਹੱਕ ਦੇ ਵਿੱਚ ਡਟਣ। ਹਾਂ,
ਜਿਸ ਤਰ੍ਹਾਂ ਗੱਲ ਕਰ ਰਹੇ ਹੋ ਕਿ ਉਹ ਆਪਣੇ ਮਹੰਤਾਂ ਦਾ ਕੋਈ ਡੇਰਾ ਦਾ ਕੋਈ ਉੱਥੇ ਕੋਈ ਹੋਰ ਤਾਂ ਨਹੀਂ ਚੀਜ਼ ਸ਼ੋਭਿਤ ਕੀਤੀ ਹੋਈ ਉਹਨਾਂ ਨੇ?
ਨਹੀਂ, ਕੋਈ ਚੀਜ਼ ਨਹੀਂ, ਸਾਨੂੰ ਉਹਦੇ ਨਾਲ ਮਤਲਬ ਹੀ ਕੋਈ ਨਹੀਂ। ਵੇਖੋ ਜੀ, ਅਸੀਂ ਤਾਂ ਸਾਡੇ ਆ ਟਰਸਟੀ ਬੈਠੇ ਨੇ, ਅਸੀਂ ਤਾਂ ਇਹ ਇਹ ਗੱਲ ਵੀ ਕਹੀ ਵੀ ਅਸੀਂ ਤੁਹਾਨੂੰ ਘਰ ਛੱਡ ਦੇ, ਤੁਹਾਨੂੰ ਨੌਕਰੀਆਂ ਵੀ ਦੇ ਦਿੰਦੇ ਹਾਂ ਦੋ ਚਾਰ ਬੰਦਿਆਂ ਨੂੰ, ਪੰਜ ਚਾਰ ਬੰਦਿਆਂ ਜਿਹਨੂੰ ਤੁਸੀਂ ਕਹਿੰਦੇ ਜੀ ਨਾ ਜੀ, ਤੁਹਾਨੂੰ ਅਸੀਂ ਸੰਸਥਾ ਦੇ ਵਿੱਚ ਰੱਖ ਲੈਂਦੇ ਹਾਂ, ਪਰ ਗੁਰੂ ਰਾਮਦਾਸ ਦੇ ਦਰ ਦੀ, ਗੁਰੂ ਗ੍ਰੰਥ ਸਾਹਿਬ ਦੇ ਨਾਂ ਜਿਹੜੀ ਜ਼ਮੀਨ ਉਹ ਛੱਡ ਦਿਓ। ਪਰ ਉਹ ਉਸ ਕਿਸੇ ਗੱਲ ਤੇ ਆਏ ਹੀ ਨਹੀਂ। ਹੈਂ। ਇਹ ਤਾਂ ਨਹੀਂ ਨਾ ਵੀ ਕੋਈ ਨਿਆਂ ਨਹੀਂ ਨਾ ਹੈਗਾ। ਗੁਰੂ ਘਰ ਗੁਰੂ ਘਰ ਦੀ ਜਾਇਦਾਦ ਆ, ਉਹ ਤਾਂ ਅਸੀਂ ਅਹ, ਸਰਦਾਰ ਬਹਾਦਰ ਛਡਾਵਾਂਗੇ, ਅੱਜ ਨਾ ਛਡਾਵਾਂਗੇ, ਹੋਰ ਤਾਂ ਉਹ ਤਾਂ ਛਡਾਉਣੀ ਛਡਾਉਣੀ।
ਡੀਐਸਪੀ ਸਾਹਿਬ, ਇੱਕ ਪਿੰਡ ਬਿਲਾਸਪੁਰ ਮਾਮਲਾ ਹੋਇਆ ਜੀ, ਕੀ ਪੂਰਾ ਮਾਮਲਾ ਸੀ?
ਅੱਜ ਸਵੇਰੇ ਦਸ ਸਵਾ ਦਸ ਵਜੇ ਦੇ ਅਰਾਊਂਡ ਇੱਕ ਸਾਨੂੰ ਦੋਰਾਹਾ ਪੁਲਿਸ ਸਟੇਸ਼ਨ ਇੱਕ ਇਨਫੋਰਮੇਸ਼ਨ ਆਈ ਕਿ ਬਿਲਾਸਪੁਰ ਇੱਕ ਵੀਹ ਕਿੱਲੇ ਦੀ ਜ਼ਮੀਨ ਨੂੰ ਲੈ ਕੇ ਦੋ ਧਿਰਾਂ ਵਿੱਚ ਲੜਾਈ ਹੋਈ ਹੈ। ਇਮੀਡੀਏਟਲੀ ਸਾਡੀ police party on the spot ਪਹੁੰਚੀ ਔਰ ਸਾਨੂੰ ਪਤਾ ਲੱਗਿਆ ਕਿ ਇੱਕ ਉੱਥੇ ਪਿੰਡ ਦੇ ਰਹਿਣ ਵਾਲੇ ਮਹੰਤ ਅਤੇ ਐਸਜੀਪੀਸੀ ਦੇ ਕੁਝ ਮੈਂਬਰਾਂ ਵਿੱਚ ਇਹਨਾਂ 'ਚ ਆਪਸ ਜ਼ਮੀਨ ਨੂੰ ਲੈ ਕੇ ਲੜਾਈ ਹੋਈ ਹੈ ਜੀ।
ਸਰ, ਇਸ ਮਾਮਲੇ 'ਚ ਕਿੰਨੇ ਲੋਕ ਜ਼ਖਮੀ ਹੋ ਗਏ ਜੀ?
ਇਸ ਮਾਮਲੇ ਵਿੱਚ ਇੱਕ ਸਾਈਡ ਤੇ ਅੱਠ ਲੋਕ ਜ਼ਖਮੀ ਹੋਏ ਨੇ, ਦੂਜੀ ਸਾਈਡ ਤੇ ਛੇ ਲੋਕ ਜ਼ਖਮੀ ਹੋਏ ਨੇ ਜੀ।
ਸਰ, ਜਿਸ ਤਰ੍ਹਾਂ ਕਿ ਇਹਨਾਂ ਦਾ ਆਪਸੀ ਲੜਾਈ ਹੋਈ ਹੈ, ਇੱਟਾਂ ਰੋੜੇ ਵੀ ਚੱਲੇ ਨੇ, ਕੀ ਇਹਦੇ ਵਿੱਚ ਮਤਲਬ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਅੰਦਰ ਹਜੇ ਜਿਹੜੇ ਦੋਨੋਂ ਜਿਹੜੇ ਜ਼ਖਮੀ ਲੋਕ ਸੀਗੇ, ਉਹ ਹਜੇ ਹਸਪਤਾਲ ਦਾਖਲ ਹੋ ਚੁੱਕੇ ਹਨ। ਉਹਨਾਂ ਦੀ ਐਮਐਲਆਰ ਆ ਗਈ ਆ, ਅਸੀਂ ਸਟੇਟਮੈਂਟ ਲੈ ਲਈ ਤੇ ਜੋ ਵੀ ਲੀਗਲ ਐਕਸ਼ਨ ਹੋਏਗਾ, ਅਸੀਂ ਉਹ ਲੀਗਲ ਪ੍ਰੋਵੀਜ਼ਨ ਅੰਦਰ ਐਫ I R lodge ਕਰ ਦਾਂਗੇ ਜੀ।
ਸਰ, ਜਿਸ ਤਰ੍ਹਾਂ ਕਿ ਦੋਨੇ ਹੀ ਧਿਰਾਂ ਆਪਣਾ ਮਾਲਕੀ ਹੱਕ ਦੱਸ ਰਹੀਆਂ ਨੇ ਜ਼ਮੀਨ ਤੇ, ਕੀ ਵਿਚਾਰ ਅਧੀਨ ਹੈ ਜੀ ਮਾਮਲਾ ਕੋਰਟ ਦੇ ਵਿੱਚ?
ਹਾਂਜੀ, ਇਹ ਹਜੇ ਹਾਈ ਕੋਰਟ ਦੇ ਅੰਦਰ ਇਹਨਾਂ ਦੀ ਇਹਦਾ ਟ੍ਰਾਇਲ ਚੱਲ ਰਿਹਾ ਹੈ ਜੀ।